ਹਾਲਾਂਕਿ ਬਾਈ ਦੇ ਦੋ ਬੇਟੇ ਵੀ ਆ, ਪਰਿਵਾਰ ਵੀ ਆ, ਪਰ ਦੁੱਖ ਬੜਾ ਇਸ ਗੱਲ ਦਾ ਬਹੁਤ ਆ ਵੀ ਇਹਦੇ ਮਗਰ ਹੁਣ ਕੋਈ ਆ ਨਹੀਂ ਰਿਹਾ ਪਿੱਛੇ।
ਤੇ ਇਹਨਾਂ ਦੇ ਜਿਹੜੇ ਜ਼ਖਮ ਆ ਦਿਨੋਂ ਦਿਨ ਵੱਧ ਰਹੇ ਆ ਵੀਰੇ, ਜੀਜ਼ ਵੀ ਪੈ ਗਏ ਸੀਗੇ। ਤੇ ਇਹਨਾਂ ਦੇ ਵਾਈਫ ਸੀਗੇ, 14 ਸਾਲ 15 ਸਾਲ ਹੋ ਗਏ ਡਿਵੋਰਸ ਹੋਏ ਨੂੰ ਵੀਰੇ।
ਹੁਣ ਇਹਦਾ ਹੱਥ ਆ ਜਿਹੜਾ ਸਾਰਾ ਖਰਾਬ ਹੋ ਗਿਆ ਗਲ ਕੇ, ਡਾਕਟਰ ਕਹਿੰਦੇ ਵੀ ਹੱਥ ਕੱਟਣਾ ਪੈਣਾ। ਕਿਸੇ ਦਾ ਚਾਚਾ ਵਾ, ਕਿਸੇ ਦਾ ਤਾਇਆ, ਇਹਦੇ ਖੁਦ ਦੇ ਆਪਦੇ ਦੋ ਬੇਟੇ ਆ। ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ ਸਾਡੀ ਵੀ ਆ ਕੇ ਤੁਸੀਂ ਮਿਲੋ ਤਾਂ ਸਹੀ।
ਪਏ ਨੂੰ ਕਿੰਨਾ ਟਾਈਮ ਹੋ ਗਿਆ?
ਹੈਂ?
ਜਿਹੜੇ ਜੀ ਪਏ ਸੀ, ਕੀੜੇ ਪਏ ਹੋਏ ਨੇ।
ਇਹ ਜੀ ਪਰਸੋਂ ਵੀ ਪਏ ਸੀਗੇ। ਕੱਲ੍ਹ ਪ੍ਰਦੀਪ ਗਿਆ ਫਿਰ, ਇਹਨੇ ਦਵਾਈ ਜੀ ਭਰਤੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਹੈਗਾ ਜੀ ਹਰਚੰਦ ਸਿੰਘ, ਪਿੰਡ ਹੈਗਾ ਉੱਚੀ ਮੰਗਲੀ, ਨੀਚੀ ਮੰਗਲੀ, ਲੁਧਿਆਣੇ ਜ਼ਿਲ੍ਹੇ ਦਾ ਹੀ ਪਿੰਡ ਆ ਜੀ। ਇਹ ਵੀਰ ਜਦੋਂ ਸਾਨੂੰ ਮਿਲਿਆ ਸੀਗਾ, ਇਹਦੇ ਬਾਂਹ 'ਚ ਕੀੜੇ ਪਏ ਹੋਏ ਸੀ ਪੂਰੀ ਬਾਂਹ ਦੇ ਵਿੱਚ। ਇਹਦਾ ਭਤੀਜਾ ਤੇ ਇਹਦਾ ਭਰਾ ਇਹਨੂੰ ਸਾਡੇ ਕੋਲ ਛੱਡ ਕੇ ਗਏ ਸੀ ਇੱਥੇ। ਹਾਲਾਂਕਿ ਬਾਈ ਦੇ ਦੋ ਬੇਟੇ ਵੀ ਆ, ਪਰਿਵਾਰ ਵੀ ਆ, ਪਰ ਦੁੱਖ ਬੜਾ ਇਸ ਗੱਲ ਦਾ ਬਹੁਤ ਆ ਵੀ ਇਹਦੇ ਮਗਰ ਹੁਣ ਕੋਈ ਆ ਨਹੀਂ ਰਿਹਾ ਪਿੱਛੇ। ਵੀਰ ਦੇ ਆਪਣੀਆਂ ਗਲਤੀਆਂ ਕਾਰਨ ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀ, ਸੱਟ ਲੱਗ ਗਈ ਸੀਗੀ ਤੇ ਇਹਨੇ ਧਿਆਨ ਨਹੀਂ ਕੀਤਾ, ਜ਼ਖਮ ਦਾ ਕੀੜੇ ਪੈ ਗਏ ਸੀ। ਹੁਣ ਇਹ ਵੀਰੇ ਦੇ ਕੀੜੇ ਵੀ ਨਿਕਲ ਗਏ, ਜ਼ਖਮ ਵੀ ਸਾਫ਼ ਕਰ ਲਿਆ, ਸਾਰਾ ਕੁਝ ਹੋ ਗਿਆ। ਹੁਣ ਇਹਦਾ ਹੱਥ ਆ ਜਿਹੜਾ ਸਾਰਾ ਖਰਾਬ ਹੋ ਗਿਆ ਗਲ ਕੇ, ਡਾਕਟਰ ਕਹਿੰਦੇ ਵੀ ਹੱਥ ਕੱਟਣਾ ਪੈਣਾ ਇਹ, ਕੱਟੇ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ, ਕਿਉਂਕਿ ਹੱਥ ਦਾ ਸਾਈਜ਼ ਹੀ ਏਡਾ ਵੱਡਾ, ਪੂਰਾ ਸਾਈਜ਼ ਹੀ ਵੱਧ ਗਿਆ। ਤੇ ਹੁਣ ਅਸੀਂ ਮਨੁੱਖਤਾ ਦੀ ਸੇਵਾ ਦੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਵੀਰਾਂ ਦੇ, ਬਾਪੂ ਬਜ਼ੁਰਗਾਂ ਦੇ, ਭੈਣਾਂ ਦੇ ਹੱਥਾਂ ਬਾਹਾਂ ਨੂੰ, ਜਿੱਥੇ ਲੱਤਾਂ ਨੂੰ ਡਾਕਟਰਾਂ ਨੇ ਵੱਢਣ ਦੇ ਰਿਕਮੈਂਡ ਕੀਤਾ ਸੀ, ਅਸੀਂ ਉਹਨਾਂ ਨੂੰ ਬਚਾਉਣ ਦਾ ਯਤਨ ਕਰਦੇ ਹਾਂ ਵੀ ਕਿਸੇ ਦਾ ਅੰਗ ਕੱਟਿਆ ਨਾ ਜਾਵੇ। ਪਰ ਜਦੋਂ ਕਿਸੇ ਦਾ ਅੰਗ ਕੱਟਣ ਨੂੰ ਡਾਕਟਰ ਕਹਿੰਦੇ ਵੀ ਕੋਈ ਹੱਲ ਹੀ ਨਹੀਂ ਹੈਗਾ, ਤੇ ਉੱਥੇ ਸਾਡੀ ਕੋਸ਼ਿਸ਼ ਹੁੰਦੀ ਵੀ ਪਰਿਵਾਰ ਦਾ ਕੋਈ ਮੈਂਬਰ ਲੱਭੇ, ਉਹ ਸਾਈਨ ਡਾਕਟਰ ਵੀ ਕਹਿੰਦੇ ਆ ਵੀ ਉਹਦਾ ਸਾਈਨ ਆ ਜਿਹੜੇ ਪਰਿਵਾਰ ਦਾ ਮੈਂਬਰ ਆ ਕੇ ਕਰੇ ਆਪਰੇਸ਼ਨ ਤਾਂ ਹੀ ਹੋਊਗਾ। ਹੁਣ ਇਹਦਾ ਵੀਰੇ ਦਾ ਆਪਰੇਸ਼ਨ ਹੋਣਾ ਕਰੀਬ 1.5-2 ਮਹੀਨੇ ਹੋ ਗਏ ਸਾਡੇ। ਅਸੀਂ ਇਹਦੇ ਮਗਰ ਵੀਰ ਦੇ ਫੋਨ ਕਰਦੇ ਹਾਂ ਪਿੱਛੇ ਪਰਿਵਾਰ ਨੂੰ, ਕੋਈ ਆਉਂਦਾ ਹੀ ਨਹੀਂ। ਜਿਹੜੇ ਨੰਬਰ ਸਾਨੂੰ ਦੇ ਕੇ ਗਏ ਸੀ ਉਹ ਸਾਰੇ ਨੰਬਰ ਜਾਂ ਤਾਂ ਚੱਕਦੇ ਹੀ ਨਹੀਂ ਸਾਡੇ ਫੋਨ, ਜਾਂ ਉਹਨਾਂ ਨੇ ਬਲੌਕ ਲਿਸਟ 'ਚ ਪਾਤੇ। ਸਾਡੀ ਬੇਨਤੀ ਹੱਥ ਜੋੜ ਕੇ, ਤੁਹਾਡਾ ਆਪਣਾ ਹੀ ਆ, ਕਿਸੇ ਦਾ ਚਾਚਾ ਵਾ, ਕਿਸੇ ਦਾ ਤਾਇਆ, ਇਹਦੇ ਖੁਦ ਦੇ ਆਪਦੇ ਦੋ ਬੇਟੇ ਆ। ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ ਸਾਡੀ ਵੀ ਆ ਕੇ ਤੁਸੀਂ ਮਿਲੋ ਤਾਂ ਸਹੀ, ਆ ਕੇ ਗੱਲ ਤਾਂ ਕਰੋ। ਠੀਕ ਹੈ, ਇਹਨੇ ਜੇ ਗਲਤੀਆਂ ਕੀਤੀਆਂ ਵਾ, ਇਹਦੀ ਸਜ਼ਾ ਇਹਨੂੰ ਬਥੇਰੀ ਮਿਲ ਗਈ ਆ, ਕਿੰਨੀ ਤਕਲੀਫ ਝੱਲੀ ਆ ਇਹਨੇ, ਪਰ ਹੁਣ ਤੁਸੀਂ ਇਹਨੂੰ ਐਂ ਹੀ ਛੱਡ ਦੋਗੇ?
ਤੇ ਇਹ ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ। ਤੇ ਸਾਡੀ ਬੇਨਤੀ ਹੈ, ਜੇ ਇਹਦਾ ਟ੍ਰੀਟਮੈਂਟ ਹੋ ਸਕੇ, ਪਰਿਵਾਰ ਨੂੰ ਵੀ ਆ ਕੇ ਸਾਨੂੰ ਮਿਲੋ। ਵੈਸੇ ਅਸੀਂ ਅੱਜ ਹੁਣ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਸੰਪਰਕ ਕਰਾਂਗੇ ਨੰਬਰ ਲੈ ਕੇ ਕਿਸੇ ਪਾਸਿਓਂ, ਤੇ ਜੇ ਸਾਡੀ ਵੀਡੀਓ ਦੇਖਦੇ ਨੇ ਸਰਪੰਚ ਸਾਹਿਬ, ਪਲੀਜ਼ ਸਾਨੂੰ ਤੁਸੀਂ ਕਾਲ ਕਰ ਲਓ, ਇਹਨਾਂ ਦੇ ਪਰਿਵਾਰ ਨਾਲ ਗੱਲ ਕਰੋ ਜੀ ਵੀ ਕੋਈ ਆਵੇ ਇੱਥੇ, ਹਨਾ, ਆ ਕੇ ਸਾਡੇ ਨਾਲ ਸੰਪਰਕ ਕਰੇ। waheguru ਜੀ ਕਾ ਖਾਲਸਾ, waheguru ਜੀ।